ਉਹ ਪੰਜਾਬੀ ਬਹਿਰੂਪੀਆ ਜੋ ਆਪਣੇ ਨਾਮ ਮਗਰ ਸਿੰਘ ਲਾਉਂਦਾ ਸੀ, ਜਿਸ ਉੱਤੇ ਕਈ 100 ਗੋਰੀਆਂ ਦਾ ਸ਼ੋਸ਼ਣ ਕਰਨ ਦੇ ਦੋਸ਼ ਲੱਗੇ। ਉਹ ਗੁਰੂ ਜੋ Osho ਬਣਨਾ ਚਾਹੁੰਦਾ ਸੀ ਪਰ ਅਸਲ ਦੇ ਵਿੱਚ ਇੱਕ ਭੇੜੀਆ ਸੀ, ਜਿਸਮ ਦਾ ਭੁੱਖਾ ਸੀ। ਉਸ ਦੀਆਂ ਅਨੇਕਾਂ ਕਹਾਣੀਆਂ ਦੱਸਾਂਗੇ ਤੁਹਾਨੂੰ, ਕੌਣ ਸੀ ਪੰਜਾਬੀ ਮੂਲ ਦਾ ਇਹ ਯੋਗਾ ਗੁਰੂ, ਇਹ ਫਿਲਾਸਫਰ, ਇਹ ਬੁੱਧੀਜੀਵੀ ਕਹਾਉਣ ਵਾਲਾ ਭੇੜੀਆ। ਆਓ ਕਰਦੇ ਹਾਂ ਯੋਗੀ ਭਜਨ ਉਰਫ ਸ੍ਰੀ ਸਿੰਘ ਸਾਹਿਬ ਦੀ ਕਹਾਣੀ ਸ਼ੁਰੂ। ਤਾਂ ਜਿੱਥੇ 1969 ਦੇ ਵਿੱਚ ਵਿਦੇਸ਼ਾਂ 'ਚ ਪਹੁੰਚ ਕੇ ਯੋਗੀ ਭਜਨ ਵੱਲੋਂ ਇੱਕ ਤਰੀਕੇ ਸਭ ਤੋਂ ਪਹਿਲਾਂ ਸਿੱਖੀ ਦਾ ਪ੍ਰਚਾਰ ਸ਼ੁਰੂ ਕੀਤਾ ਗਿਆ। ਹਾਲਾਂਕਿ ਉਸ ਨੂੰ ਮੈਂ ਸ਼ੁਰੂ ਤੋਂ ਹੀ ਪੰਜਾਬੀ ਬਹਿਰੂਪੀਆ ਆਖਿਆ, ਕਿਉਂਕਿ ਸਿੱਖਾਂ ਦੇ ਵਿੱਚ ਵੀ ਵੱਡੀ ਵੰਡ ਰਹੀ ਯੋਗੀ ਭਜਨ ਨੂੰ ਲੈ ਕੇ। ਇੱਕ ਹਿੱਸਾ ਇਹ ਲਗਾਤਾਰ ਕਹਿੰਦਾ ਆਇਆ ਕਿ ਯੋਗੀ ਭਜਨ ਨੇ ਸਿੱਖੀ ਨੂੰ ਬਦਨਾਮ ਕੀਤਾ, ਸਿੱਖਾਂ ਨੂੰ ਬਦਨਾਮ ਕੀਤਾ। ਦੂਜਾ ਹਿੱਸਾ ਇਹ ਵੀ ਕਹਿੰਦਾ ਕਿ ਜਦੋਂ 1969 ਜਾਂ 1917 ਦੇ ਇਸ ਦਸ਼ਕ ਦੇ ਵਿੱਚ ਸਭ ਤੋਂ ਪਹਿਲਾਂ ਵਿਦੇਸ਼ਾਂ ਦੇ ਵਿੱਚ ਮੁਸਲਮਾਨ ਤੇ ਸਿੱਖਾਂ ਨੂੰ ਇੱਕੋ ਹੀ ਸਮਝ ਲਿਆ ਜਾਂਦਾ ਸੀ, ਲੋਕਾਂ ਨੂੰ ਪਤਾ ਨਹੀਂ ਸੀ। ਉਦੋਂ ਯੋਗੀ ਭਜਨ ਨੇ ਸਭ ਤੋਂ ਪਹਿਲਾਂ ਸਿੱਖੀ ਦਾ ਪ੍ਰਚਾਰ ਕੀਤਾ, ਸਭ ਤੋਂ ਪਹਿਲਾਂ ਲੋਕਾਂ ਨੂੰ ਸਿੱਖ ਦੀ ਪਹਿਚਾਣ ਦੱਸੀ। ਫਿਰ ਉਹ ਲੈ ਕੇ ਆਇਆ ਸੀ ਆਪਣੀ ਨਾਲ ਕੁੰਡਲੀਨੀ ਯੋਗਾ, ਜਿਸ ਦੇ ਵਿੱਚ ਕੁਝ ਅਜਿਹੇ ਯੋਗਾ ਦੇ ਆਸਨ ਸੀ ਜਿਨ੍ਹਾਂ ਦੇ ਉੱਤੇ ਕਈ ਲੋਕ ਆਪੱਤੀ ਵੀ ਜਤਾ ਸਕਦੇ ਨੇ। ਲਗਾਤਾਰ ਪ੍ਰਚਾਰ ਹੁੰਦਾ ਰਿਹਾ ਸਿੱਖੀ ਦਾ, ਫਿਰ ਇਸ ਯੋਗਾ ਦੇ ਨਾਲ ਜੋੜ ਕਰਕੇ ਇੱਕ ਹੋਰ ਵਿਚਾਰਧਾਰਾ ਆਪਣੀ ਹੀ ਫਿਲਾਸਫੀ ਦੇ ਨਾਲ ਜੋੜ ਕਰਕੇ, ਵਿਦੇਸ਼ੀ ਫਿਲਾਸਫੀ ਦੇ ਨਾਲ ਜੋੜ ਕਰਕੇ ਹੌਲੀ ਹੌਲੀ ਯੋਗੀ ਭਜਨ ਨੇ ਆਪਣੇ ਫਾਲੋਅਰਸ ਵਧਾਏ, ਜਿਸ ਨੂੰ ਲੈ ਕੇ ਉਸ ਦਾ ਸੈਕਟ ਸੀ ਜਿਹੜਾ ਵੱਡਾ ਹੁੰਦਾ ਗਿਆ। ਹਾਲਾਂਕਿ ਵੱਡੀ ਸਿੱਖ ਗਿਣਤੀ ਦੇ ਵੱਲੋਂ ਉਸ ਨੂੰ ਇੱਕ ਸਾਧ ਆਖਿਆ ਜਾਂਦਾ ਹੈ, ਸਿੱਖ ਤੋਂ ਪਰੇ ਕਿਹਾ ਜਾਂਦਾ ਕਿ ਉਸ ਨੇ ਆਪਣਾ ਹੀ ਇੱਕ ਕਲਟ ਚਲਾ ਰਿਹਾ ਸੀ, ਆਪਣਾ ਹੀ ਇੱਕ ਉਸਨੇ ਕਬੀਲਾ ਚਲਾ ਲਿਆ ਸੀ, ਉਹ ਸਿੱਖ ਨਹੀਂ ਸੀ, ਸਿੱਖ ਬਹਿਰੂਪੀਆ ਸੀ। ਤਾਂ ਅਜਿਹੇ ਦੋਸ਼ਾਂ ਦੇ ਬਾਵਜੂਦ ਉਸ ਦਾ ਕਲਟ ਲਗਾਤਾਰ ਵੱਡਾ ਹੁੰਦਾ ਗਿਆ। ਮੌਤ ਤੋਂ ਬਾਅਦ ਹੀ ਉਸ ਦੇ ਉੱਤੇ ਕੋਈ ਦੋਸ਼ ਲੱਗੇ ਤਾਂ ਸਾਬਤ ਹੋਏ। 2019 ਦੇ ਵਿੱਚ ਉਸ ਦੀ ਹੀ ਪਰਸਨਲ ਸੈਕਟਰੀ ਸੀ ਜਿਹੜੀ ਪੈਮੇਲਾ ਨਾਂ ਦੀ ਇੱਕ ਗੋਰੀ ਨੇ ਇੱਕ ਕਿਤਾਬ ਲਿਖੀ, ਜਿਸ ਨੂੰ ਉਸਨੇ ਟਾਈਟਲ ਦਿੱਤਾ ਪ੍ਰੇਮਿਕਾ, ਜੋ ਕਿ ਇੱਕ ਪੰਜਾਬੀ ਦਾ ਲਫ਼ਜ਼ ਵੀ ਆਪਾਂ ਕਹਿ ਸਕਦੇ ਹਾਂ ਵਰਤਿਆ ਜਾਂਦਾ ਹੈ। ਪ੍ਰੇਮਿਕਾ ਟਾਈਟਲ ਦਿੱਤਾ ਤੇ ਉਸ ਦਾ ਕਾਰਨ ਸੀ ਕਿ ਉਹ ਯੋਗੀ ਭਜਨ ਆਪਣੇ ਜਿਹੜੇ ਆਲ ਦੁਆਲ ਗੋਰੀਆਂ ਸੀ ਉਹਨਾਂ ਨੂੰ ਕਦੇ ਪ੍ਰੇਮਿਕਾ ਕਹਿੰਦਾ ਸੀ, ਕਦੇ ਉਹਨਾਂ ਨੂੰ ਸੁਨਹਿਰੀ ਗੁੜੀਆ, ਗੋਲਡਨ ਪ੍ਰਿੰਸੈਸ ਕਹਿੰਦਾ ਸੀ, ਅਜਿਹੇ ਨਾਂ ਲੈ ਕੇ ਬੁਲਾਉਂਦਾ ਸੀ। ਉਹ ਵੀਡੀਓ ਤੇ ਵੀ ਸਾਹਮਣੇ ਆਈਆਂ ਗੋਰੀਆਂ, ਤੇ ਉਹ ਦੋਸ਼ ਉਹਨਾਂ ਦੇ ਵਿੱਚ ਇੰਨੀ ਹਿੰਮਤ ਵੀ ਉਸ ਦੀ ਮੌਤ ਤੋਂ ਬਾਅਦ ਹੀ ਆਈ। ਤਾਂ ਜਾਣਦੇ ਹਾਂ ਕਿ ਕਿਵੇਂ ਕਿਵੇਂ ਅੱਗੇ ਕੀ ਕੁਝ ਵਾਪਰਿਆ ਇਸ ਯੋਗੀ ਭਜਨ ਤੇ ਉਸ ਦੇ ਚੇਲਿਆਂ ਦੇ ਨਾਲ। ਤਾਂ ਯੋਗੀ ਭਜਨ ਸਿੰਘ ਨੇ ਵਿਦੇਸ਼ ਦੇ ਵਿੱਚ ਜਾ ਕੇ 1969 ਦੇ ਵਿੱਚ 3HO ਨਾਂ ਦੀ ਇੱਕ ਸੰਸਥਾ ਬਣਾਈ, ਜਿਸ ਦਾ ਮਤਲਬ ਸੀ ਹੈਲਦੀ, ਹੈਪੀ ਤੇ ਹੋਲੀ ਆਰਗੇਨਾਈਜੇਸ਼ਨ, ਭਾਵ ਕਿ ਸਿਹਤਮੰਦ, ਖੁਸ਼ਹਾਲ ਤੇ ਧਾਰਮਿਕ ਸੰਸਥਾ। ਇਹ 3HO ਸੰਸਥਾ ਬਣਾਈ ਸੀ ਯੋਗੀ ਹਰਭਜਨ ਨੇ ਤੇ ਇਸ ਨੂੰ ਵਿਦੇਸ਼ਾਂ ਦਾ ਜਾਂ ਫਿਰ ਵੈਸਟ ਦਾ ਸਿੱਖ ਧਰਮ ਵੀ ਆਖਿਆ ਗਿਆ, ਕਿਉਂਕਿ ਸਭ ਤੋਂ ਪਹਿਲਾਂ ਇਹ ਮੰਨਿਆ ਜਾਂਦਾ ਹੈ ਕਿ ਸਿੱਖ ਧਰਮ ਦੀ ਜੋ ਲੋਕਾਂ ਨੂੰ ਪਹਿਚਾਣ ਕਰਵਾਈ, ਉਹ ਯੋਗੀ ਭਜਨ ਨੇ ਉਹਨਾਂ ਸਾਲਾਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਜਾ ਕੇ ਕਰਵਾਈ। ਇਸ ਤੋਂ ਬਾਅਦ ਉਸਨੇ ਇਸ ਸਿੱਖੀ ਦੇ ਪ੍ਰਚਾਰ ਦੇ ਨਾਲ ਨਾਲ ਇੱਕ ਨਵੇਂ ਰੂਪ ਦੇ ਵਿੱਚ ਯੋਗਾ ਦਾ ਪ੍ਰਚਾਰ ਸ਼ੁਰੂ ਕਰ ਦਿੱਤਾ। ਕੁੰਡਲੀਨੀ ਯੋਗਾ ਨਾਂ ਦਿੱਤਾ ਗਿਆ ਇਸ ਵਿਲੱਖਣ ਤਰੀਕੇ ਦੀ ਯੋਗਾ ਨੂੰ, ਜਿਸ ਦੇ ਵਿੱਚ ਕਈ ਅਜਿਹੇ ਆਸਣ ਵੀ ਸਨ ਜਿਨ੍ਹਾਂ ਉੱਤੇ ਬਹੁਤੇ ਲੋਕਾਂ ਨੂੰ ਆਪੱਤੀ ਹੋ ਸਕਦੀ ਹੈ। ਯੋਗੀ ਭਜਨ ਆਪਣੇ ਨਾਲ ਕੁੜੀਆਂ ਦਾ, ਗੋਰੀਆਂ ਦਾ ਇੱਕ ਵੱਡਾ ਝੁੰਡ ਰੱਖਦਾ ਸੀ, ਜਿਨ੍ਹਾਂ ਨੂੰ ਉਹ ਆਪਣੀ ਚੇਲੀਆਂ ਕਹਿੰਦਾ ਸੀ ਤੇ ਹਮੇਸ਼ਾ ਹੀ ਇਹਨਾਂ ਦੇ ਨਾਲ ਘਿਰਿਆ ਰਹਿੰਦਾ ਸੀ। ਉਸ ਦੀ ਮੌਤ ਤੋਂ ਬਾਅਦ ਹਾਲਾਂਕਿ ਇਹਨਾਂ ਕੁੜੀਆਂ ਵੱਲੋਂ ਜਾਂ ਇਹਨਾਂ ਗੋਰੀਆਂ ਵੱਲੋਂ ਹੀ ਉਸ ਉੱਤੇ ਜਿਨਸੀ ਸ਼ੋਸ਼ਣ ਦੇ ਦੋਸ਼ ਲਾਏ ਗਏ। SGPC ਤੱਕ ਨੇ ਲਗਾਤਾਰ ਇਸ ਯੋਗੀ ਭਜਨ ਨੂੰ ਦਦਕਾਰਿਆ। ਅਕਾਲ ਤਖਤ ਸਾਹਿਬ ਤੋਂ ਵੀ ਇਸ ਦੇ ਖਿਲਾਫ ਵਾਰ-ਵਾਰ ਬਿਆਨ ਜਾਰੀ ਕੀਤੇ ਗਏ। ਕਿਹਾ ਗਿਆ ਕਿ ਸਿੱਖੀ ਦੇ ਨਾਲ ਯੋਗੀ ਭਜਨ ਦਾ ਕੋਈ ਲੈਣਾ ਦੇਣਾ ਨਹੀਂ। ਨਾਲ ਹੀ ਉਹਨਾਂ ਨੇ ਕਿਹਾ ਕਿ ਯੋਗੀ ਭਜਨ ਸਿੱਖ ਨਹੀਂ ਬਲਕਿ ਇੱਕ ਬਹਿਰੂਪੀਆ ਹੈ ਤੇ ਉਸਨੇ ਆਪਣੇ ਆਪ ਨੂੰ ਫਰਜ਼ੀ ਹੀ ਸ੍ਰੀ ਸਿੰਘ ਸਾਹਿਬ ਦਾ ਟਾਈਟਲ ਦਿੱਤਾ ਹੈ, ਜੋ ਕਿ ਉਸ ਤੋਂ ਅਸੀਂ ਵਾਪਸ ਲੈਂਦੇ ਹਾਂ। ਯੋਗੀ ਭਜਨ ਸਿੰਘ ਦਾ ਅਸਲ ਨਾਮ ਹਰਭਜਨ ਸਿੰਘ ਖਾਲਸਾ ਜਾਂ ਫਿਰ ਹਰਭਜਨ ਸਿੰਘ ਪੁਰੀ ਸੀ, ਜੋ ਕਿ ਜਨਮਿਆ ਪੰਜਾਬ ਦੇ ਵਿੱਚ ਹੀ ਸੀ। ਪੰਜਾਬ ਯੂਨੀਵਰਸਿਟੀ ਤੱਕ ਤੋਂ ਸਿੱਖਿਆ ਵੀ ਹਾਸਲ ਕੀਤੀ ਸੀ, ਪੜ੍ਹਿਆ ਲਿਖਿਆ ਸੀ। ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਉਸਨੇ ਬੋਲਚਾਲ ਯਾਨੀ ਕਿ ਕਮਿਊਨੀਕੇਸ਼ਨ ਦੇ ਮਸਲੇ ਉੱਤੇ PhD ਵੀ ਕੀਤੀ ਸੀ। ਸ਼ਾਇਦ ਇਹੀ ਕਾਰਨ ਸੀ ਉਹ ਇੱਕ ਵੱਡੇ ਪੱਧਰ ਤੇ ਲੋਕਾਂ ਤੱਕ ਆਪਣੇ ਸ਼ਬਦਾਂ ਰਾਹੀਂ ਪਹੁੰਚ ਕਰ ਪਾਉਂਦਾ ਸੀ। ਲਾਸ ਐਂਜਲਸ, ਯੂਨਾਈਟਿਡ ਸਟੇਟਸ ਦੇ ਵਿੱਚ 13 ਜੁਲਾਈ 1969 ਨੂੰ ਉਸ ਨੇ 3HO ਸੰਸਥਾ ਨੂੰ ਸ਼ੁਰੂ ਕੀਤਾ, ਜਿਸ ਦਾ ਲਗਾਤਾਰ ਉਹ ਪ੍ਰਚਾਰ ਕਰਦਾ ਰਿਹਾ। ਉਸ ਬਾਰੇ ਵੱਖ-ਵੱਖ ਵਿਚਾਰ ਵੀ ਵੱਖ-ਵੱਖ ਸਿੱਖ ਧੜਿਆਂ ਵੱਲੋਂ ਸਾਂਝੇ ਕੀਤੇ ਗਏ। ਜਿਉਂਦੇ ਜੀ ਵੀ ਯੋਗੀ ਭਜਨ ਉੱਤੇ ਕਈ ਸਾਰੇ ਦੋਸ਼ ਲੱਗਦੇ ਰਹੇ। ਕਈ ਸਿਆਸੀ ਸਮੱਸਿਆਵਾਂ, ਕਾਨੂੰਨੀ ਸਮੱਸਿਆਵਾਂ ਆਉਣ ਤੋਂ ਬਾਅਦ ਮੈਕਸੀਕੋ ਭੱਜ ਗਿਆ ਸੀ ਯੋਗੀ ਭਜਨ ਸਿੰਘ, ਜਿੱਥੇ ਉਸ ਦੀ ਮੌਤ ਹੋਈ। ਮੌਤ ਤੋਂ ਬਾਅਦ ਉਸ ਦੀ ਸੈਕਟਰੀ ਤੇ ਹੋਰਨਾਂ ਵੱਲੋਂ ਵੀਡੀਓ ਕੈਮਰੇ ਸਾਹਮਣੇ, ਮੀਡੀਆ ਸਾਹਮਣੇ ਆ ਕੇ ਦੋਸ਼ ਲਾਏ ਗਏ, ਜਿਨ੍ਹਾਂ ਨੂੰ ਕਿ ਬਹੁਤੀ ਹੱਦ ਤੱਕ ਸੱਚਾ ਹੀ ਮੰਨਿਆ ਜਾਂਦਾ ਹੈ। ਤਾਂ ਯੋਗਾ ਦੇ ਨਾਂ ਦੇ ਉੱਤੇ, ਧਾਰਮਿਕਤਾ ਦੇ ਨਾਂ ਦੇ ਉੱਤੇ Osho ਬਣਨ ਦੀ ਫਰਾਕ ਦੇ ਵਿੱਚ ਇਸ ਯੋਗੀ ਭਜਨ ਨੇ ਵਿਦੇਸ਼ਾਂ ਦੇ ਵਿੱਚ, ਅਮਰੀਕਾ ਦੇ ਵਿੱਚ ਵੱਡੀ ਜਿਹੜੀ ਹੈ ਪਪੂਲੈਰਿਟੀ ਵੀ ਹਾਸਲ ਕੀਤੀ। ਲੋਕਾਂ ਦੇ ਵਿੱਚ ਉਸ ਦੀ ਗੱਲ ਪਹੁੰਚੀ। ਕਈ ਗੋਰੀਆਂ, ਕਈ ਸੌ ਗੋਰੇ ਉਸ ਦੇ ਚੇਲੇ ਬਣੇ। ਉਸ ਦੀ ਮੌਤ ਤੋਂ ਬਾਅਦ ਇਹ ਸਾਰੇ ਸ਼ੋਸ਼ਣ ਦੇ ਦੋਸ਼ ਸਾਬਤ ਵੀ ਹੋਏ। ਤਾਂ ਵਾਰ-ਵਾਰ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਸਿਰਫ ਭਾਰਤ ਹੀ ਨਹੀਂ ਬਲਕਿ ਦੁਨੀਆ ਭਰ ਦੇ ਮੁਲਕਾਂ ਦੇ ਵਿੱਚ ਧਰਮ ਨੂੰ ਵਰਤ ਕੇ, ਧਾਰਮਿਕਤਾ ਨੂੰ ਵਰਤ ਕੇ ਕਿਵੇਂ ਲੋਕਾਂ ਨੂੰ ਅਕਸਰ ਮੂਰਖ ਬਣਾ ਦਿੱਤਾ ਜਾਂਦਾ ਹੈ ਇਹਨਾਂ ਸੋ ਕਾਲਡ ਸਪਿਰਚੁਅਲ ਲੋਕਾਂ ਦੇ ਵੱਲੋਂ, ਜਾਂ ਫਿਰ ਕਹਿ ਲਈਏ ਇਹਨਾਂ ਬਾਬਿਆਂ ਦੇ ਵੱਲੋਂ। ਕੁਝ ਬਾਬੇ ਮਾਡਰਨ ਨੇ ਜੋ ਇਸ ਤਰੀਕੇ ਧਰਮ ਦੀ ਗੱਲ ਕਰਦੇ ਨੇ, ਯੋਗਾ ਦੀ ਗੱਲ ਕਰਦੇ ਨੇ, ਮੁਕਤੀ ਦੀ ਗੱਲ ਕਰਦੇ ਨੇ। ਤਾਂ ਇਹਨਾਂ ਸਾਰੇ ਬਾਬਿਆਂ ਬਾਰੇ, ਇਸ ਪੇਸ਼ਕਸ਼ ਬਾਰੇ ਆਪਣੇ ਵਿਚਾਰ ਤੁਸੀਂ ਕਮੈਂਟ ਸੈਕਸ਼ਨ 'ਚ ਸਾਂਝੇ ਕਰੋ। Browse Daily tv ਦੇਖਦੇ ਰਹੋ। ਧੰਨਵਾਦ।